ਫਤਿਹਗੜ੍ਹ ਸਾਹਿਬ ਵਿਖੇ ਡੀਸੀ ਦਫਤਰ ਦੇ ਬਾਹਰ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਦੇ ਵੱਲੋਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦਾ ਫੂਕਿਆ ਗਿਆ ਪੁਤਲਾ। ਇਸ ਮੌਕੇ ਗੱਲਬਾਤ ਕਰਦੇ ਹੋਏ ਕਨਵੀਨਰ ਹਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਮਸਲੇ ਹੱਲ ਕਰਨ ਲਈ ਇੱਕ ਕਮੇਟੀ ਬਣਾਈ ਗਈ ਸੀ, ਪਰ ਸਮੱਸਿਆਵਾਂ ਦਾ ਕੋਈ ਹੱਲ ਨਹੀਂ ਕੀਤਾ ਗਿਆ, ਜਿਸ ਕਰਕੇ ਸਮੁੱਚੇ ਸਾਂਝਾ ਫਰੰਟ ਵੱਲੋਂ ਰੋਸ ਪਾਇਆ ਜਾ ਰਿਹਾ ਹੈ।
ਅੱਜ ਪੰਜਾਬ ਗਵਰਨਮੈਂਟ ਪੈਨਸ਼ਨਰ ਦੇ ਮੁਲਾਜ਼ਮ ਸਾਂਝੇ ਮੋਰਚੇ ਨੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ। ਪੁਤਲਾ ਫੂਕਣ ਦਾ ਕਾਰਨ, ਬਹੁਤ ਹੀ ਨੇੜੇ ਦੇ ਸਮੇਂ ਦੇ ਵਿੱਚ ਪੰਦਰਾਂ ਚਾਰ ਦੀ ਸਰਕਾਰ ਨੇ ਸਾਨੂੰ ਮੀਟਿੰਗ ਦਿੱਤੀ ਸੀ ਵੀ ਜਿਹੜੀ ਸਬ ਕਮੇਟੀ ਹੈ, ਕੈਬਨਿਟ ਸਬ ਕਮੇਟੀ, ਉਹ ਤੁਹਾਡੇ ਮਸਲੇ ਹੱਲ ਕਰੂਗੀ, ਤੇ ਪੰਦਰਾਂ ਅਪ੍ਰੈਲ ਉਹਨਾਂ ਨੇ ਸਾਨੂੰ ਦੇ ਦਿੱਤਾ। ਸੈਕਟਰੀਏਟ ਦੇ ਵਿੱਚ ਆਉਣੀ ਸੀ ਮੀਟਿੰਗ ਇਹ। ਅਸੀਂ ਸਮੇਂ ਸਿਰ ਉੱਥੇ ਪਹੁੰਚੇ। ਜਦੋਂ ਪਾਸ ਬਣਾਉਣ ਲੱਗੇ ਤਾਂ ਉਹ ਪਾਸ ਬਣਾਉਣ ਵਾਲੇ ਕਹਿੰਦੇ ਵੀ ਤੁਹਾਡਾ ਤਾਂ ਇੱਥੇ ਸਾਡੇ ਕੋਲ ਕੋਈ ਨਾਂ ਨਹੀਂ ਹੈ, ਕੋਈ ਸਾਡੀ ਜਥੇਬੰਦੀ ਦਾ ਨਾਂ ਨਹੀਂ, ਵੀ ਇਸ ਕਰਕੇ ਵੀ ਅਸੀਂ ਤੁਹਾਨੂੰ ਪਾਸ ਨਹੀਂ ਦੇ ਸਕਦੇ। ਜਦੋਂ ਵਿੱਤ ਮੰਤਰੀ ਦੇ ਦਫ਼ਤਰ ਨਾਲ ਗੱਲ ਕੀਤੀ ਤਾਂ ਉੱਥੋਂ ਪਤਾ ਲੱਗਿਆ, ਕਹਿੰਦੇ ਜੀ ਅੱਜ ਦੀ ਮੀਟਿੰਗ ਤਾਂ ਸਾਰੀਆਂ ਅੱਜ ਦੀਆਂ ਕੈਂਸਲ ਨੇ, ਮੁੱਖ ਮੰਤਰੀ ਤੇ ਦੂਜੇ ਵਿੱਤ ਮੰਤਰੀ ਜੀ ਅੱਜ ਸੰਗਰੂਰ ਗਏ ਹੋਏ ਨੇ। ਤੇ ਪੰਜਾਬ ਭਰ ਦੇ ਜਿਹੜੇ ਮੁਲਾਜ਼ਮ ਪੈਨਸ਼ਨ ਸਾਥੀ ਸੀ, ਉਹਨਾਂ ਨੇ ਇਕੱਠੇ ਇੱਕ ਥਾਂ ਬੈਠ ਕੇ ਇਸ ਗੱਲ ਦਾ ਜ਼ੋਰਦਾਰ ਪ੍ਰੋਟੈਸਟ ਕੀਤਾ ਤੇ ਸਰਕਾਰ ਦੀਆਂ ਇਹ ਲਿਚ ਗੜਕੀਆਂ ਜਿਹੜੀਆਂ ਨੇ, ਇਹਨਾਂ ਤੋਂ ਬਹੁਤ ਤੰਗ ਸਮਝ ਆ ਰਹੀ ਸੀ ਵੀ ਇਹ ਪ੍ਰੋਗਰਾਮ ਮਿੱਥਿਆ ਵੀ ਸਤਾਰਾਂ ਤੋਂ ਲੈ ਕੇ ਬਾਈ ਅਪ੍ਰੈਲ ਤੱਕ ਜਿਹੜੇ ਜ਼ਿਲ੍ਹਾ ਪੱਧਰ ਦੇ ਉੱਤੇ ਇਹ ਸਰਕਾਰ ਦੇ ਪੁਤਲੇ ਫੂਕੇ ਜਾਣਗੇ। ਸੋ ਅੱਜ ਅਸੀਂ ਮੁਲਾਜ਼ਮ ਅਤੇ ਪੈਨਸ਼ਨ ਸ੍ਰੀ ਫਤਿਹਗੜ੍ਹ ਸਾਹਿਬ ਦੇ ਆਗੂਆਂ ਨੇ ਤੇ ਨਾਲ ਸਾਰਾ ਹੀ ਸਾਡਾ ਕਾਡਰ ਜਿਹੜਾ ਹੈਗਾ, ਉਹਨਾਂ ਨੇ ਡੀਸੀ ਸਾਹਿਬ ਦੇ ਸਾਹਮਣੇ ਦਫ਼ਤਰ ਦੇ ਜਿਹੜਾ ਚੌਂਕ ਹੈ, ਉਹਦੇ ਵਿੱਚ ਪੁਤਲੇ ਫੂਕੇ ਨੇ ਸਰਕਾਰ ਦੇ ਤੇ ਇਸ ਗੱਲ ਦੀ ਨਿਖੇਧੀ ਕੀਤੀ ਹੈ ਵੀ ਇਹ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਅਸੀਂ ਇਸ ਨੂੰ ਚੁਣਨ ਦੇ ਵਿੱਚ ਬਹੁਤ ਆਪਣਾ ਯੋਗਦਾਨ ਪਾਇਆ ਹੈ ਤੇ ਇਹ ਸਾਡੀਆਂ ਹੀ ਗੱਲਾਂ ਜਿਹੜੀਆਂ ਨੇ ਉਹਨਾਂ ਨੂੰ, ਜਿਹੜੀ ਸਾਡੀ ਹੱਕ ਸੱਚ ਦੀ ਗੱਲ ਹੈ।
ਮੰਗਾਂ ਕੀ ਨੇ?
ਮੰਗਾਂ ਬਹੁਤ ਪੁਰਾਣੀਆਂ ਨੇ, ਕਿਹੜਾ ਅੱਜ ਦੀਆਂ ਨੇ ਜੀ। ਸਭ ਤੋਂ ਪਹਿਲੀ ਗੱਲ ਤਾਂ ਸਾਡਾ ਇਹ ਹੈ ਵੀ ਦੋ ਸੌ ਉਨਾਹਠ ਦਾ ਜਿਹੜਾ ਸਾਨੂੰ ਪੇ ਕਮਿਸ਼ਨ ਨੇ ਫੈਕਟਰ ਦਿੱਤਾ ਸੀ, ਉਹ ਸਾਡੇ ਪਰ ਲਾਗੂ ਨਹੀਂ ਕੀਤਾ ਤੇ ਤੇਰਾਂ ਪਰਸੈਂਟ ਸਾਡੀ ਜਿਹੜਾ ਡੀਏ ਹੈ, ਉਹ ਬਕਾਇਆ ਪਿਆ ਹੁਣ ਤੱਕ। ਤੇ ਪੁਰਾਣੀ ਪੈਨਸ਼ਨ ਜਿਹੜੀ ਹੈ, ਇਹ ਸਰਕਾਰ ਖੁਦ ਕਹਿੰਦੀ ਸੀ ਵੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ, ਕੱਚੇ ਮੁਲਾਜ਼ਮ ਪੱਕੇ ਨਹੀਂ ਕੀਤੇ, ਹੋਰ ਬੜੀਆ ਕੁਝ ਹੈਗਾ ਹੈ। ਤੇ ਅਸੀਂ ਮੰਗਦੇ ਸੀ ਵੀ ਸਾਨੂੰ ਕੈਸ਼ਲੈਸ ਸਿਸਟਮ ਜਿਹੜਾ ਹੈ ਦਿੱਤਾ ਜਾਵੇ, ਪਰ ਕਿਸੇ ਵੀ ਸਾਡੀ ਮੰਗ ਤੇ ਕੰਨ ਨਹੀਂ ਧਰਿਆ ਤੇ ਇੱਕ ਪੈਸਾ ਵੀ ਸਾਡੇ ਲਈ ਇਹਨਾਂ ਨੇ ਨਹੀਂ ਰੱਖਿਆ। ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।